ਚੱਲ ਸਬਜ਼ੀ ਬਣ ਗਈ ਆ, ਫੁਲਕੇ ਠਹਿਰ ਕੇ ਲੱਗਣੀ ਆ ਜਿਹੜੀ ਕਿ ਪਹਿਲਾਂ ਮੇਰਾ ਇਰਾਦਾ ਝਾੜੂ ਝੂੜੂ ਲਾ ਹੀ ਲਵਾਂ।
ਰਮਨ, ਮੈਂ ਹੋ ਗਿਆ ਵਾਂ ਤਿਆਰ ਤੇ ਮੈਨੂੰ ਦਿੰਦੀ ਸੀ ਰੋਟੀ।
ਹਾਂਜੀ। ਰੋਟੀ ਜਾਣਾ ਤੁਸੀਂ ਕਿਤੇ?
ਮੈਂ ਸ਼ਹਿਰ ਜਾਣਾ ਉਹ ਵੀ ਪਟਵਾਰੀ ਵੱਲ। ਮੈਂ ਕਿਹਾ ਪਤਾ ਤਾਂ ਕਰਕੇ ਆਵਾਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੀ ਗੱਲ ਦਾ ਚੰਗੀ ਤਰ੍ਹਾਂ ਪਤਾ ਕਰਕੇ ਆਇਓ ਵੀ ਕਿਹਦਾ ਕਿਹਦਾ ਨਾਮ ਆ, ਕੀ ਹਿਸਾਬ ਕਿਤਾਬ ਆ।
ਤਾਂ ਹੀ ਤੇ ਮੈਂ ਆਖਣ ਡਿਆ ਵੀ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ ਫੇਰ ਵੀ ਉੱਥੇ ਭੁੱਖਾ ਰਹੂੰਗਾ, ਤੇ ਮੈਨੂੰ ਏਦਾਂ ਕਰ ਰੋਟੀ ਪਾਈ ਦੇ।
ਕੋਈ ਗੱਲ ਨਹੀਂ, ਆ ਵੇਖੋ ਕੜੀ ਬਣਾਈ ਆ, ਚੌਲ ਬਣਾਏ ਆ ਤੇ ਆਟਾ ਵੇਖੋ ਗੁੱਝਾ ਪਿਆ ਵਾ, ਤੇ ਮੈਂ ਹੁਣੇ ਤੁਹਾਨੂੰ ਫੁਲਕੇ ਲਾ ਦਿੰਦੀ ਆ ਦੋ, ਤੇ ਕੋਈ ਗੱਲ ਨਹੀਂ ਰੋਟੀ ਖਾ ਕੇ ਜਾਇਓ।
ਅੱਛਾ,
ਮੁੜ ਕੇ ਉੱਥੇ ਕਿੱਥੇ ਵਹਿੰਦੇ ਰਹਿਣਾ ਵਾ, ਦਫ਼ਤਰਾਂ ਦੇ ਕੰਮ ਆ, ਵਾਧਾ ਘਾਟਾ ਹੋ ਜਾਂਦਾ ਵਾ, ਕੀ ਪਤਾ ਉੱਥੇ ਦੋ ਘੰਟੇ ਲੱਗਣੇ ਆ ਕਿ ਚਾਰ ਘੰਟੇ ਲੱਗਣੇ ਆ।
ਤਾਂ ਹੀ ਤੇ ਮੈਂ ਤੈਨੂੰ ਕਹਿਣ ਡਿਆ।
ਮੈਂ ਲਾਉਂਦੀ ਆ ਫੁਲਕੇ, ਤੁਸੀਂ ਬਹੋ, ਮੈਂ ਲੈ ਕੇ ਆਈ ਜੀ ਤੁਹਾਡੇ ਵਾਸਤੇ ਰੋਟੀ।
ਚੱਲ ਠੀਕ ਆ।
ਲੈ ਫੁਲਕੇ ਲਾ ਦਾ ਇਹਨਾਂ ਨੂੰ ਦਵਾ ਦਵ। ਗੱਲ ਇਹਨਾਂ ਦੀ ਵੀ ਠੀਕ ਆ, ਇਹਨਾਂ ਤੇ ਸ਼ਹਿਰੋਂ ਕੁਝ ਖਾਣਾ ਵੀ ਨਹੀਂਗਾ, ਕਹਿਣਾ ਵਾ ਵੀ ਘਰ ਜਾ ਕੇ ਰੋਟੀ ਖਾਊਂਗਾ।
ਓਏ ਆਹੋ ਯਾਰ, ਰੋਡ 'ਚ ਪੈਲੀ ਤੇ ਆਈ ਆ, ਪਰ ਇਸ ਤਰ੍ਹਾਂ ਗੱਲ ਵਾ ਨਾ, ਮੈਂ ਵਾਹੁੰਦਾ ਨਹੀਂ ਨਾ। ਆਹੋ, ਤੇ ਯਾਰ ਜਿਹੜਾ ਬੰਦਾ ਵਾਹੁੰਦਾ ਵਾ ਹੱਕਦਾਰ ਤੇ ਉਹੀ ਆ ਨਾ। ਹੈਂ, ਪੈਸਿਆਂ ਨੂੰ ਕੀ ਕਰਨਾ, ਚਲੋ ਭੈਣ ਭਰਾਵਾਂ ਨੂੰ ਕੀ ਚੰਗਾ ਹੁੰਦਾ ਹੈ। ਆਹੋ, ਚੱਲ ਕੋਈ ਨੀ, ਮੈਂ ਬਾਅਦ ਚ ਗੱਲ ਕਰਦਾ। ਹਾਂ ਠੀਕ ਆ।
ਕਿਹਦਾ ਫੋਨ ਸੀ?
ਓਏ ਉਹਦਾ ਹੀ ਛੱਬੇ ਦਾ ਹੀ ਲਾਲਪੁਰੇ।
ਲਾਲਪੁਰ ਵਾਲੇ ਛੱਬੇ ਦਾ ਤੇ ਫੋਨ ਸੀਗਾ, ਠੀਕ ਆ।
ਹੈਂ ਹੈਂ
ਪਰ ਆਹ ਪੈਲੀ ਪੈਲੀ ਦੀ ਗੱਲ ਕੀ ਕਰਨ ਦੇ ਵਿੱਚ ਤੁਸੀਂ?
ਓਏ ਉਹ ਕਹਿਣ ਡਿਆ, ਕਹਿੰਦਾ ਵੀ ਉਹ ਪੈਲੀ ਪੂਲੀ ਆਈ ਹੈ ਕਿਤੇ ਇਹਦੇ ਵਿੱਚ, ਜਿੱਥੇ ਤੁਸੀਂ ਪਹਿਲੋਂ ਵਾਹੁੰਦੇ ਵਾਂਦੇ ਹੁੰਦੇ ਸੀ।
ਤੇ ਲੈ ਦੱਸ, ਸਾਡਾ ਵੀ ਹਿੱਸਾ ਬਣਦਾ ਵਾ ਉੱਥੇ ਕਿ ਕਿਉਂ ਨਹੀਂ ਬਣਦਾ? ਹੈਂ, ਏਦਾਂ ਕਰੋ, ਪੈਸੇ ਤੇ ਤੁਹਾਡੇ ਨਾਂ ਵੀ ਆ ਗਏ ਆ, ਚੁੱਪ ਕਰਕੇ ਪੈਸੇ ਕਢਾ ਲਓ ਜਾ ਕੇ। ਕਿਹੜਾ ਪਤਾ ਲੱਗਣ ਡਿਆ ਤੁਹਾਡੇ ਭਰਾ ਨੂੰ, ਜਦੋਂ ਲੱਗ ਜੂਗਾ ਤਾਂ ਕਹਿ ਦਾਂਗੇ ਉਹ ਹਿੱਸੇ ਦੀ ਪੈਲੀ ਤੂੰ ਇੱਥੋਂ ਲੈ ਲਾ।
ਓ ਯਾਰ ਮੇਰੀ ਗੱਲ ਸੁਣ ਲੈ ਪਹਿਲਾਂ, ਜੀਵਨ ਹਮੇਸ਼ਾ ਹੀ ਆਪਣਾ ਹੀ ਹੱਕ ਖਾਣਾ ਚਾਹੀਦਾ, ਪਰਾਇਆ ਹੱਕ ਨਹੀਂ ਖਾਣਾ ਚਾਹੀਦਾ।
ਲੈ ਪਰਾਏ ਹੱਕ ਵਾਲੀ ਕਿਹੜੀ ਗੱਲ ਆ?
ਠੀਕ ਨੀ? ਅਸੀਂ ਜਦੋਂ ਪੈਲੀ ਵਾਹੁੰਦੇ ਨਹੀਂ, ਲੈਣਾ ਨਹੀਂ ਦੇਣਾ ਨਹੀਂ ਹੈ, ਅਸੀਂ ਸਾਰੀ ਪਿੰਡ ਵਾਲੀ ਜ਼ਮੀਨ ਰੱਖੀ ਆ।
ਮੇਰੀ ਗੱਲ ਸੁਣੋ, ਜੇ ਅਸੀਂ ਪਿੰਡ ਵਾਲੀ ਰੱਖੀ ਆ ਨਾ, ਪਰ ਸਾਡੇ ਨਾਂ ਤੇ ਬੋਲਦੀ ਪੱਕੀ ਵੰਡ ਤੇ ਨਹੀਂ ਆਪਾਂ ਕੀਤੀ, ਤਾਂ ਹੀ ਤੁਹਾਡੇ ਨਾਂ ਪੈਸੇ ਆਏ ਆ। ਚੁੱਪ ਕਰਕੇ ਆਪਣੇ ਪੈਸੇ ਕਢਾ ਲਓ, ਕਿਹੜਾ ਪਤਾ ਲੱਗਣ ਡਿਆ ਉਹਨੂੰ? ਹੈਂ, ਪੈਸੇ ਕਢਾ ਕੇ ਤੇ ਮੁੰਡਾ ਬਾਹਰ ਬੂਰ ਘੱਲਨੇ ਆ, ਵਰਤ ਵੁਰਤ ਲੈਨੇ ਆ, ਮੁੜ ਕੇ ਵੇਖੀ ਜਾਊਗੀ।
ਉਹ ਚੱਲ ਕੋਈ ਗੱਲ ਨਹੀਂ, ਮੁੰਡੇ ਨੇ ਪਲੱਸ ਟੂ ਕਰਨੀ ਆ, ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ।
ਮੇਰੀ ਗੱਲ ਸੁਣੋ, ਏਡੀ ਭਲਮਾਨਸੀ ਨੂੰ ਕੋਈ ਥਾਂ ਨਹੀਂ ਆ, ਨਾਲੇ ਅੱਜ ਕੱਲ ਨੀ ਯਕੀਨ ਹੈਗਾ ਭਰਾਵਾਂ ਭਰੂਆਂ ਦਾ, ਠੀਕ ਆ ਨਾ? ਸਾਨੂੰ ਤੇ ਇੰਨਾ ਵਿਸ਼ਵਾਸ ਨਹੀਂ ਕਿਸੇ ਤੇ, ਮੈਂ ਨੀ ਯਕੀਨ ਕਰਦੀ ਕਿਸੇ ਤੇ, ਅੱਜ ਕੱਲ ਸਕਿਆਂ ਦਾ ਕੋਈ ਯਕੀਨ ਨਹੀਂ, ਨਾ ਕੋਈ ਸਕੇ ਹੁੰਦੇ ਹੀ ਜੇ।
ਪਰ ਨਾ ਜਿਹੜੀ ਮੇਰੀ ਆ ਨਾ ਦਿਮਾਗ ਦੀ ਥਿਊਰੀ, ਉਹ ਕਹਿੰਦੇ ਵੀ ਨਹੀਂ ਇਹ ਕੰਮ ਨਹੀਂ ਕਰਨਾ।
ਪਤਾ ਨੀ ਤੁਹਾਡੀ ਥਿਊਰੀ ਕੀ ਆਂਦੀ ਆ, ਪਰ ਤੁਹਾਡੇ ਭਰਾ ਨੇ ਤੁਹਾਡੇ ਨਾਲ ਕਿਹੜੇ ਚੰਗੇ ਕੰਮ ਕੀਤੇ ਆ? ਹੈਂ,
ਉਹ ਚੱਲ ਯਾਰ ਚੰਗੇ ਕੀਤੇ ਮਾੜੇ ਕੀਤੇ, ਪਰ ਇੱਕ ਗੱਲ ਆ, ਜਦੋਂ ਜੋ ਮੈਂ ਪੈਲੀ ਵਾਹੁੰਦਾ ਨਹੀਂ ਗਾਹੁੰਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਮੇਰਾ ਉੱਤੇ ਹੱਕ ਵੀ ਕੋਈ ਨਹੀਂ।
ਉਹ ਮੇਰੀ ਸੁਣ ਲਓ ਗੱਲ, ਚੁੱਪ ਕਰਕੇ ਨਾ ਆਪਣੇ ਪੈਸੇ ਲਓ, ਅਸੀਂ ਆਪਣੇ ਲੈਣੇ ਆ। ਤੇ ਪੈਲੀ ਦੀ ਗੱਲ ਵਾ ਨਾ, ਅਸੀਂ ਪੈਲੀ ਆ ਪਿੰਡ ਲਾਗੋਂ ਦੇ ਦਾਂਗੇ ਉਹਨਾਂ ਨੂੰ।
ਉਹ ਯਾਰ ਤੂੰ ਨਾ ਫੇਰ ਪੈਸਿਆਂ ਦੇ ਮੱਥੇ ਲੱਗ ਗਈ ਆ, ਠੀਕ ਨੀ? ਜਿੰਨੀ ਉੱਥੇ ਪੈਲੀ ਆਈ ਆ ਨਾ, ਠੀਕ ਨੀ, ਮੰਨ ਲਾ ਅਸੀਂ ਅੱਜ ਹਿੱਸਾ ਲੈਨੇ ਆ, ਉਨੀ ਸਾਨੂੰ ਇੱਥੋਂ ਦੇਣੀ ਪੈਣੀ ਆ ਮੁੜ ਕੇ।
ਤੇ ਦੇ ਦਾਂਗੇ ਪੈਸੇ ਤੇ ਆਏ ਕਿ ਨਹੀਂ? ਪੈਸੇ ਤਾਂ ਸਾਡੇ ਹੱਥ ਵਿੱਚ ਆਉਣਗੇ ਤੇ ਪੈਸਾ ਧੇਲਾ ਲਾ ਕੇ ਸਾਂਭਾਂਗੇ ਪੈਸੇ ਤੇ ਕੱਲ ਨੂੰ ਆਪਣੇ ਮੁੰਡੇ ਨੂੰ ਬਾਹਰ ਕੱਲਾਂਗੇ।
ਉਧਰੋਂ ਉਥੋਂ ਜਗ੍ਹਾ ਗੱਲਾਂ ਵੇਚ ਲੈ ਇੱਥੋਂ।
ਕਿਉਂ ਵੇਚੀਏ ਕਿੱਲਾ? ਹੁਣ ਤੇ ਰੱਬ ਵੱਲੋਂ ਵਿੱਚ ਆ ਗਈ ਆ, ਠੀਕ ਵਾ ਨਾ?
ਉਹ ਮੇਰੀ ਗੱਲ ਸੁਣ ਲੈ, ਹਿਸਾਬ ਕਿਤਾਬ ਹੁੰਦਾ ਵਾ ਨਾ, ਇਹ ਮੀਆਂ ਮੀਆਂ ਕਰਨਾ ਪੈਂਦਾ ਹੁੰਦਾ ਭੈਣ ਭਰਾਵਾਂ ਨਾਲ ਬਹਿ ਕੇ, ਠੀਕ ਨੀ?
ਇਹ ਮੈਨੂੰ ਨੀ ਸਮਝ ਆਉਂਦੀ।
ਜਦੋਂ ਉੱਥੋਂ ਪੈਸੇ ਲੈ ਲੈਣੇ ਆਪਣੇ ਥਾਂ ਤੇ, ਤੇ ਤੂੰ ਪੈਲੀ ਦੇਣੀ ਨੀ ਉਹਨਾਂ ਨੂੰ।
ਤੇ ਦੇ ਦਿਓ ਪੈਲੀ, ਮੈਂ ਇਹੋ ਤੇ ਕਹਿਣ ਡਈ ਆ ਵੀ ਜਿਹੜੇ ਪੈਸੇ ਆਏ ਸਰਕਾਰ ਦੇ ਘਰੋਂ ਉਹ ਤੇ ਲਓ। ਮੁੜ ਕੇ ਜਦੋਂ ਉਹਨਾਂ ਨੂੰ ਪਤਾ ਲੱਗੂਗਾ, ਅਸੀਂ ਕਿਹੜਾ ਦੱਸਣ ਡਏ ਆ, ਕਿਤੇ ਦੋਵਾਂ ਚੌਹਾਂ ਨੂੰ ਪੰਜਾਂ ਛੇਆਂ ਮਹੀਨਿਆਂ ਨੂੰ ਜਦੋਂ ਪਤਾ ਲੱਗੂਗਾ ਫਿਰ ਇੱਥੋਂ ਪੈਲੀ ਦੇ ਦਾਂਗੇ ਆਪਣੀ, ਠੀਕ ਵਾ ਨਾ? ਗੱਲ ਦਿਮਾਗ ਨਾਲ ਸੋਚਿਆ ਕਰੋ।
ਪਤਾ ਨੀ ਤੇਰਾ ਦਿਮਾਗ ਕਿਸ ਤਰ੍ਹਾਂ ਦਾ ਵਾ। ਗੱਲ ਕਰ ਸੀ ਨਾ ਉਹ ਸ਼ਰੀਕੇ ਬਰਾਦਰੀ ਵਾਲੀ।
ਤੁਹਾਨੂੰ ਮੈਂ ਕਿਹਾ ਨਾ ਵੀ ਅੱਜ ਕੱਲ ਨੀ ਯਕੀਨ ਕਿਸੇ ਦਾ ਵੀ ਹੁੰਦਾ, ਸਕਿਆਂ ਦਾ ਯਕੀਨ ਨਹੀਂ ਕਰਨਾ ਚਾਹੀਦਾ, ਨਾ ਕੋਈ ਕਾਗਜ਼ ਦਓ, ਨਾ ਆਪਣੇ ਆਧਾਰ ਕਾਰਡ ਦੀ ਕਾਪੀ ਦਓ, ਕੁਛ ਨਾ ਦਓ ਸਕਿਆਂ ਨੂੰ, ਕੋਈ ਸਕਾ ਸੁਕਾ ਨਹੀਂ ਹੁੰਦਾ ਅੱਜ ਕੱਲ।
ਅਸੀਂ ਕਿੱਦਾਂ ਆਧਾਰ ਕਾਰਡ ਚੱਟਣਾ ਵਾ, ਠੀਕ ਆ, ਜਿੰਨਾ ਚਿਰ ਬੰਦੇ ਸਾਈਨ ਨਹੀਂ ਹੁੰਦੇ।
ਹੂੰ
ਬਹੁਤੀਆਂ ਗੱਲਾਂ ਨਾ ਕਰ, ਮੈਂ ਨਹੀਂ ਉਹ ਕੰਮ ਕਰਨਾ।
ਕਿਉਂ ਨਹੀਂ ਕਰਨਾ ਤੁਸੀਂ? ਮੇਰੀ ਗੱਲ ਸੁਣੋ, ਜੇ ਇਹ ਪੈਸੇ ਨਹੀਂ ਕਢਾਉਣੇ ਤੇ ਭੈਣ ਨੂੰ ਕਹੋ ਆਪਣੇ ਹਿੱਸੇ ਵਾਲੇ ਸਾਨੂੰ ਦੇ ਦੇ।
ਉਹ ਤੈਨੂੰ ਕਿੱਦਾਂ ਦੇ ਦੂਗੀ ਇਕੱਲੇ ਤੂੰ?
ਕਿਉਂ ਨਹੀਂ ਦੇ ਸਕਦੀ? ਭੈਣ ਨੀ ਤੁਹਾਡੀ?
ਜੇ ਦੋ ਭਰਾ ਵਾ, ਦੋਵਾਂ ਨੂੰ ਹਿੱਸੇ ਹੁੰਦੇ ਹੋਣੇ ਆ।
ਤੁਸੀਂ ਤੇ ਕਹਿੰਦੇ ਜੋ ਕੋ ਹੈਗਾ ਨਾ ਉਹਨੂੰ ਢੋ ਕੇ ਦੇ ਦਾਂ ਵੱਡੇ ਨੂੰ ਮੈਂ, ਠੀਕ ਆ ਨਾ? ਤੁਸੀਂ ਕੁਛ ਵੀ ਨਾ ਲਓ, ਆਹ ਜਿਹੜੀ ਪੈੜੀ ਆ ਨਾ ਆਪਣੀ, ਇਹ ਵੀ ਦੇ ਦਿਓ ਉਹਨੂੰ।
ਹੱਦ ਕੀਤੀ ਆ ਜੀਵਨ, ਜਿਹੜੀ ਸੱਚੀ ਗੱਲ ਵਾ ਨਾ, ਪਿਆਲੀ ਉਹ ਵਾਹੁੰਦਾ ਸੀ ਤੇ ਮਾਲਕ ਵੀ ਪੈਸੇ ਦਾ ਉਹੀ ਆ, ਠੀਕ ਨੀ?
ਚੱਲ ਮੇਰੇ ਕਹਿਣ ਤੇ ਇੱਕ ਭੈਣ ਨੂੰ ਫੋਨ ਤੇ ਕਰਕੇ ਆਓ,
ਚੱਲ ਮੈਂ ਕਰ ਲੈਣਾ ਭਲਾ ਕੀ ਕਹਿੰਦੀ ਆ, ਪਰ ਇੱਕ ਗੱਲ ਹੀ ਉਹ।
ਪੁੱਛੋ ਭਲਾ ਵੀ ਤੇਰੇ ਨਾਂ ਪੈੜੀ ਪੈਸੇ ਆਏ ਆ, ਕੀ ਹਿਸਾਬ ਕਰਨਾ ਕਰਨਾ ਉਹਨਾਂ ਦਾ, ਵੀ ਭਰਾ ਤੇਰੇ ਦੋਵੇਂ ਹੀ ਆ ਕਿ ਜਾਂ ਤੇਰਾ ਇੱਕੋ ਹੀ ਆ? ਕਰੋ ਫੋਨ ਤੇ ਉਹਨਾਂ ਨੂੰ ਕਹੋ ਪਿੱਛੇ ਆ ਕੇ ਗੱਲ ਸੁਣ ਕੇ ਜਾਣ।
ਚੱਲ ਠੀਕ ਆ ਫਿਰ।
ਆਹੋ, ਮੇਰਾ ਬੰਦਾ ਪਤਾ ਨੀ ਕਿੱਦਾਂ ਦਾ ਵਾ, ਹੈਂ? ਇਹ ਉਹ ਪੈਲੀ ਵਾਹੁੰਦਾ ਵਾ ਤੇ ਮੈਂ ਉੱਥੋਂ ਪੈਸੇ ਨਹੀਂ ਲੈਣੇ। ਦੱਸ ਕਿਉਂ ਨਹੀਂ ਲੈਣੇ? ਜੇ ਉਹ ਵਾਹੁੰਦਾ ਵਾ ਤੇ ਉਹ ਮਾਲਕ ਬਣ ਗਿਆ, ਅਸੀਂ ਵੀ ਬਰਾਬਰ ਦੇ ਹਿੱਸੇਦਾਰ ਵਾਂ, ਹੈਂ? ਜੇ ਮੰਨ ਲਾ ਅਸੀਂ ਪੈਸੇ ਉੱਥੋਂ ਕਢਾ ਲੈਂਦੇ ਆ ਤਾਂ ਆਪੇ ਪੈਲੀ ਇੱਥੋਂ ਲੈ ਹੀ ਲੈਣੀ ਤੇ ਤੇ ਉਹ ਵੀ ਪੱਧਰੇ ਨਹੀਂ ਜਿਹੜਾ ਪੈਲੀ ਨਾਲ ਲਊਗਾ ਮੁੜ ਕੇ, ਪੈਲੀ ਤੋਂ ਉਹਨੇ ਝੱਟ ਲੈਣ ਆ ਜਾਣਾ ਵਾ। ਪਰ ਇਹ ਬੰਦੇ ਦੇ ਖਾਨੇ 'ਚ ਕੌਣ ਪਾਵੇ? ਇਹਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਗੱਲ ਕਰਨੀ ਆ ਕਿ ਨਹੀਂ ਕਰਨੀ। ਮੈਂ ਤਾਂ ਨਾ ਦਿਮਾਗ ਦੀਆਂ ਠੀਕਰਾਂ ਭੰਨ ਭੰਨ ਕੇ ਮੈਂ ਤਾਂ ਬੁਰਾ ਹਾਲ ਕਰ ਲਿਆ ਆਪਣਾ, ਪਰ ਇਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਹੱਦ ਹੀ ਹੋਈ ਆ।
ਉਹ ਗੱਲ ਸੁਣ ਲਾ, ਭੈਣ ਨਾਲ ਗੱਲ ਹੋ ਗਈ ਆ, ਉਹ ਕਹਿੰਦੀ ਆ ਵੀ ਮੈਂ ਕਿਸੇ ਦਿਨ ਪਿੰਡ ਆਉਂਗੀ ਤੇ ਸਾਰਾ ਮਸਲਾ ਹੱਲ ਕਰ ਦੂੰਗੀ।
ਹੋਈ ਆ ਗੱਲ? ਕੀ ਕਹਿੰਦੀ? ਚੱਲ ਆ ਵੀ ਚੰਗਾ ਹੋ ਗਿਆ ਜੀ, ਹੈਂ?
ਹੈਂ,
ਚੱਲ ਪਿੰਡ ਆਊਗੀ ਨਾ ਤੇ ਪਿਆਰ ਨਾਲ ਪਤਿਆਸ ਤੇ ਆ ਕੇ ਗੱਲ ਕਰ ਲਿਓ। ਹੁਣ
ਉਹ ਮੇਰੀ ਗੱਲ ਸੁਣ ਲੈ, ਭੈਣ ਸਾਡੀ ਏਡੀ ਮੜੀ ਨੀ ਗੀ, ਠੀਕ ਆ, ਚੰਗੇ ਚੰਗੇ ਘਰ ਵਿਆਹੀ ਆ।
ਮੈਂ ਕਦੋਂ ਕਹਿੰਦੀ ਤੁਹਾਡੀ ਭੈਣ ਮਾੜੀ ਆ?
ਆਹੋ
ਤੁਹਾਡੀ ਭੈਣ ਭੈਣਾਂ ਕਿਹੜੀਆਂ ਮਾੜੀਆਂ ਹੁੰਦੀਆਂ, ਭਰਾਵਾਂ ਵਾਸਤੇ ਬਥੇਰਾ ਕੁਝ ਕਰਦੀਆਂ ਵਾ, ਠੀਕ ਆ ਨਾ?
ਆਹੋ
ਤੇ ਤੁਸੀਂ ਏਦਾਂ ਕਰਿਓ, ਆਪਣੀ ਭੈਣ ਨੂੰ ਪਿਆਰ ਨਾਲ ਕਿਹੋ ਅਸੀਂ ਤੇਰੇ ਦੋਵੇਂ ਭਰਾ ਵਾਂ ਤੇ ਦੋਵਾਂ ਨੂੰ ਬਰਾਬਰ ਕਰਕੇ ਦੇ ਜਾ।
ਆਹੋ। ਉਹ ਚੱਲ ਯਾਰ, ਜਦੋਂ ਬੈਠਾਂਗੇ ਨਾ ਸਾਰੀ ਗੱਲ ਕਰ ਲਾਂਗੇ, ਤੂੰ ਏਡਾ ਫਿਕਰ ਨਾ ਕਰਿਆ ਕਰ।
ਆ ਕਰ ਲਿਓ ਫਿਰ।
ਉਹ ਮੈਂ ਕਰ ਲੂੰਗਾ, ਜਾ ਰੋਟੀ ਪਾਣੀ ਪਕਾ।
ਪਕਾ ਲੈਂਦੀ ਆ ਰੋਟੀ ਪਾਣੀ, ਚੌਵੀ ਘੰਟੇ ਦਿਮਾਗ ਜਿਹੜਾ ਸਤਵੇਂ ਅਸਮਾਨ ਤੇ ਚੜਿਆ ਹੁੰਦਾ ਤੁਹਾਡਾ।
ਫੇਰ ਉਹੀ ਗੱਲ। ਉਹ ਜਾ ਭੱਜ ਇੱਥੋਂ।
ਚੱਲ ਕੰਮ ਕੁਮ ਸਾਰਾ ਹੋ ਗਿਆ ਵਾ, ਮੇਰਾ ਇਰਾਦਾ ਵਾ ਘੜੀ ਕੁ ਧੁੱਪੇ ਹੁਣ ਲੰਮੇ ਪਵਾਂ। ਸਬਜ਼ੀ ਵੀ ਬਣੀ ਆ, ਚੌਲ ਵੀ ਬਣੇ ਆ, ਤੇ ਸ਼ਾਮਾਂ ਨੂੰ ਗੋਭੀ ਦਾ ਇੱਕ ਫੁੱਲ ਪਿਆ ਉਹ ਬਣਾ ਲੂੰਗੀ। ਫੋਨ ਫੋਨ ਕਿਹਦਾ ਆ ਗਿਆ? ਲੈ ਆ ਤੇ ਦਲਜਿੰਦਰ ਦਾ ਵਾ, ਭੈਣ ਜੀ ਦਾ ਉਹਨੇ ਕੀ ਕਹਿਣਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ, ਬੱਚੇ ਠੀਕ ਜੇ? ਹਾਂਜੀ ਕਰਨ ਵੀ ਗਿਆ ਵਾ ਬਾਹਰ ਨੂੰ ਜਰੀ ਕੁ। ਹਾਂਜੀ ਇਹ ਵੀ ਠੀਕ ਠਾਕ ਆ, ਇਹ ਵੀ ਸ਼ਹਿਰ ਗਏ ਆ। ਤੁਸੀਂ ਸੁਣਾਓ, ਭਾਜੀ ਦਾ ਆਉਂਦਾ ਫੋਨ? ਠੀਕ ਠੀਕ ਆ, ਜਾਣ ਵੱਲੋਂ ਨੀ ਆਂਦੇ? ਹਾਂ ਚਲੋ ਕੋਈ ਗੱਲ ਨੀ, ਜਦੋਂ ਬੰਦਾ ਗਿਆ ਹੁੰਦਾ ਫਿਰ ਹੁੰਦਾ ਵੀ ਦੋ ਮਹੀਨੇ ਵੱਧ ਲਾ ਹੀ ਆਈਏ ਹੁਣ। ਅੱਛਾ ਫੋਨ ਕੀਤਾ ਸੀ? ਕਿੰਨੇ ਕੀਤਾ ਸੀ? ਸੁੱਖ ਨਾਲ ਭਰਜਾਈ ਨੇ ਕੀਤਾ ਸੀ ਕਿ ਭਰਾ ਨੇ? ਅੱਛਾ ਭਰਾ ਨੇ ਕੀਤਾ ਸੀ। ਕੀ ਆਂਦਾ ਸੀ? ਕੰਮ ਵਾ? ਨਹੀਂ ਨਹੀਂ ਸਾਡੇ ਨਾਲ ਤਾਂ ਕੋਈ ਗੱਲ ਨੀ ਹੋਈ, ਸਾਡੇ ਨਾਲ ਕੋਈ ਗੱਲ ਹੋਈ ਹੁੰਦੀ ਤੇ ਅਸੀਂ ਦੱਸ ਦੇਣਾ ਸੀ ਤੁਹਾਨੂੰ। ਰਾਜੀ ਬਾਜੀ ਆ। ਤੁਹਾਨੂੰ ਮੈਂ ਦੱਸਦੀ ਆ ਫੋਨ ਹੁਣ ਕਿਉਂ ਕੀਤਾ ਵਾ, ਤੁਹਾਨੂੰ ਉਹਦੀਆਂ ਆਦਤਾਂ ਦਾ ਪਤਾ ਤੇ ਹੈਗਾ ਵਾ, ਮਿੱਠੇ ਪਿਆਰੇ ਬਥੇਰੇ ਹੁੰਦੇ ਹੁੰਦੇ ਆ। ਗੱਲ ਇਹ ਆ ਵੀ ਜਿਹੜੀ ਆਪਣੀ ਅਗਲੀ ਬੰਬੀ ਵਾਲੀ ਪੈਲੀ ਨੀ ਸੀ, ਉਹ ਆਈ ਆ ਰੋਡ ਵਿੱਚ। ਅੱਛਾ ਕੀ ਆਂਦਾ ਆਣ ਕੇ ਗੱਲ ਸੁਣ ਜੀ? ਤੇ ਤੁਸੀਂ ਸੁਣਾ ਦੇਣਾ ਸੀ ਨਾ ਵੀ ਜਿੱਦਣ ਆਈ ਹਾਂ ਉਦਣ ਤੇ ਤੇਰੀ ਘਰ ਦੀ ਨੇ ਗੇਟ ਨੀ ਖੋਲਿਆ, ਹੁਣ ਕੀ ਕਰਨ ਆਉਣਾ ਮੈਂ? ਚੱਲ ਕੋਈ ਨੀ ਆਇਓ ਤੁਸੀਂ ਕਿਸੇ ਦਿਨ ਓਦਾਂ। ਨਹੀਂ ਨਹੀਂ ਫਿਕਰ ਨਾ ਕਰੋ ਤੁਸੀਂ, ਏਦਾਂ ਦੀ ਗੱਲ ਨੀ ਕਿ ਕੋਈ ਵੀ ਹੋਈ। ਬਾਕੀ ਤੁਹਾਨੂੰ ਪਤਾ ਵਾ ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ, ਕੋਈ ਹਿਸਾਬ ਕਿਤਾਬ ਕਰਨਾ ਹੁੰਦਾ ਵਾ, ਫਿਰ ਬਥੇਰਾ ਮਿੱਠੇ ਬਣਨ ਆਉਂਦਾ ਇਹਨਾਂ ਨੂੰ। ਕੋਈ ਨੀ ਕੋਈ ਨੀ ਆ ਜਾਇਓ ਤੁਸੀਂ ਕਿਸੇ ਦਿਨ, ਨਾ ਹੋਊ ਤੇ ਅਸੀਂ ਆ ਜਾਂਗੇ। ਹਾਂ ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਵੇਖ ਲਾ ਕਿੱਡੀ ਤੇਜ਼ ਵਾ, ਫੱਫੇ ਕੁੱਟਣੀ ਓ ਕਿਤੇ। ਓਦਾਂ ਭੈਣ ਦਾ ਚੇਤਾ ਨੀ ਆਉਂਦਾ, ਗੇਟ ਖੜਕਾਉਂਦੀ ਸੀ ਤੇ ਗੇਟ ਨੀ ਖੋਲਿਆ। ਹੁਣ ਪਤਾ ਲੱਗ ਗਿਆ ਵੀ ਪੈਸੇ ਆਉਣੇ ਆ ਪੈਲੀ ਦੇ, ਹੁਣ ਭੈਣ ਨੂੰ ਫੋਨ ਕਰਨ ਡੈ ਪਏ ਆ, ਆਣ ਕੇ ਮਿਲ ਜਾ, ਬੜਾ ਚਿਰ ਹੋਇਆ ਆਈ ਨੂੰ। ਕਿੱਡੀਆਂ ਹੁਣ ਬਾਹਾਂ ਆਕੜ ਗਈਆਂ ਉਹਦੇ ਕੋਲੋਂ। ਕੋਈ ਗੱਲ ਨੀ, ਜਿਹੜੇ ਮਨਸੂਬੇ ਤੁਸੀਂ ਘੜ ਕੇ ਬੈਠੇ ਜੇ ਨਾ, ਇਹ ਨਾ ਤੇ ਮੈਂ ਕਾਮਯਾਬ ਹੋਣ ਦੇਣੇ ਤੇ ਨਾ ਉਹਨੇ ਹੀ ਹੋਣ ਦੇਣੇ ਆ। ਚਲਾਕੀਆਂ ਤੁਹਾਡੇ ਵਿੱਚ ਚਤਰਾਈਆਂ ਬਥੇਰੀਆਂ ਵਾ, ਉਹ ਨੀ ਚੱਲਣੀਆਂ ਹੁਣ ਤੁਹਾਡੀਆਂ, ਬਥੇਰਾ ਚਿਰ ਚਲਾ ਲਈਆਂ ਤੁਸੀਂ। ਚਲਾਕੀ ਵੇਖ ਤੂੰ ਇਹਦੀ ਬੁੱਢੀ ਦੀ।
ਰਮਨ
ਆ ਗਏ ਜੇ ਤੁਸੀਂ? ਪਾਣੀ ਲਿਆਵਾਂ?
ਲੰਮੀ ਪਈ ਆ, ਠੀਕ ਵੀ ਹੈਗੀ ਆ?
ਨਹੀਂ ਨਹੀਂ ਠੀਕ ਆ, ਕੰਮ ਕੁਮ ਕਰਕੇ ਹਟੀ ਹਾਂ ਤਾਂ ਆਣ ਕੇ ਲੰਮੇ ਪੈ ਗਈ।
ਅੱਛਾ।
ਪਾਣੀ ਲਿਆਵਾਂ? ਬੜੇ ਚੁੱਪ ਚੁੱਪ ਜੇ ਗੱਲ ਹੋਈ ਕੀ ਆ, ਦੱਸੋ ਮੈਨੂੰ
ਰਮਨ ਪਾਣੀ ਕੀ ਪੀਣਾ ਵਾ, ਆ ਗਵਾਂਢੀਆਂ ਦੀ ਗੱਲ ਸੁਣ ਲਾ।
ਕੀ ਹੋ ਗਿਆ ਹੁਣ?
ਮੈਂ ਗਿਆ ਪਟਵਾਰੀ ਕੋਲ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਵੇਖ ਭਲਾ ਵੀ ਕਿਹੜੇ ਕਿਹੜੇ ਨੰਬਰ ਆਏ ਆ ਸਾਡੇ ਵਿੱਚ।
ਅੱਛਾ। ਹੂੰ।
ਤੇ ਕਹਿੰਦਾ ਪਹਿਲਾਂ ਤੁਹਾਡਾ ਭਰਾ ਆਇਆ ਸੀ, ਹੁਣ ਤੁਸੀਂ ਆ ਗਏ ਜੀ।
ਅੱਛਾ।
ਮੈਂ ਕਿਹਾ ਯਾਰ ਭਰਾ ਦਾ ਤੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਆ।
ਪਹੁੰਚ ਗਿਆ ਹੋਣਾ ਵਾ ਉਹ, ਫੱਫੇ ਕੁੱਟਣੀ ਬਥੇਰੀ ਉਹਨੇ ਘਲਾਇਆ ਹੋਣਾ ਵਾ ਵੀ ਜਾ।
ਮੈਂ ਕਿਹਾ ਵੀ ਉਹ ਪੈਲੀ ਮੈਂ ਵਾਹੁੰਦਾ ਵਾ ਤੇ ਉਹ ਪਿੰਡ ਵਾਹੁੰਦਾ ਵਾ।
ਅੱਛਾ। ਹਾਂ।
ਤੇ ਕਹਿੰਦਾ ਵੀ ਇਸ ਗੱਲ ਦਾ ਨਹੀਂ ਉਹ ਮੈਨੂੰ ਪਤਾ, ਇੱਥੋਂ ਸਾਰੀ ਗੱਲ ਦਾ ਲੈ ਗਿਆ ਜੇ ਪਤਾ ਪੁਤਾ ਵੀ ਕੀ ਬਣ ਡਿਆ ਤੇ ਕੀ ਨਹੀਂ।
ਤੁਸੀਂ ਹੁਣ ਕੀ ਪਤਾ ਕਰਕੇ ਆਏ ਜੀ?
ਮੈਂ ਹੁਣ ਪਤਾ ਕਰ
ਪੈਲੀ ਦਾ ਹੁਣ ਕੀ ਚੱਕਰ ਵਾ, ਕਿਹਦੇ ਕਿਹਦੇ ਨਾਂ ਆਏ ਆ?
ਤਿੰਨਾਂ ਭੈਣ ਭਰਾਵਾਂ ਦੇ ਨਾਂ ਆਈ ਓ।
ਭੈਣ ਜੀ ਦੇ ਨਾਂ ਵੀ, ਦਲਜਿੰਦਰ ਦੇ ਨਾਂ ਵੀ ਆਏ ਆ?
ਹਾਂ, ਦਲਜਿੰਦਰ ਦੇ ਨਾਂ ਵੀ ਆ ਗਈ ਓ।
ਅੱਛਾ
ਉਹ ਕਹਿੰਦਾ ਵੀ ਉਹਦੇ ਨਾਂ ਵੀ ਚੈੱਕ ਬਣਿਆ ਵਾ, ਮੰਮੀ ਮਰਨ ਤੋਂ ਬਾਅਦ ਫਿਰ ਤਿੰਨਾਂ ਦੇ ਨਾਵਾਂ ਚੜ ਗਈ ਨਾ ਪੈਲੀ।
ਅੱਛਾ ਅੱਛਾ, ਠੀਕ ਠੀਕ ਆ। ਤੇ ਪਰ ਵੇਖ ਲੋ ਚਤਰਾਈਆਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਇਹ ਕੰਮ ਕਰਨਾ ਵਾ।
ਤੇ ਚਤਰਾਈਆਂ
ਤੁਸੀਂ ਆਂਦੇ ਸੀ ਨਹੀਂ ਮੇਰਾ ਭਰਾ ਬੜਾ ਚੰਗਾ ਵਾ, ਉਹਨੇ ਉਦੋਂ ਹੀ ਵੰਡ ਕਰ ਲਈ ਸੀ ਵੀ ਇਹ ਵੰਡ ਪੱਕੀ ਸਮਝ, ਲਿਖ ਲਿਖਾ ਕਰਨ ਦੀ ਕੋਈ ਲੋੜ ਹੀ ਨੀਗੀ, ਉਹ ਵਾਲੀ ਤੂੰ ਵਾਹੀ ਜਾ ਤੇ ਇੱਧਰ ਵਾਲੀ ਮੈਂ ਵਾਹੀ ਜਾਨਾ। ਵੇਖ ਲੋ ਏਦਾਂ ਦਿਲ ਬੇਈਮਾਨ ਹੁੰਦੇ ਜੇ, ਪੈਸਾ ਜਿਹੜਾ ਤਾਂ ਵੱਡਿਆਂ ਵੱਡਿਆਂ ਨੂੰ ਬੇਈਮਾਨ ਬਣਾ ਦਿੰਦਾ ਵਾ, ਇਹ ਕਿਤੇ ਪਾਣੀ ਹਾਰ ਵਾ।
ਮੈਂ ਉਦੋਂ ਕਿਹਾ ਵੀ, ਮੈਂ ਕਿਹਾ ਜੇ ਤੂੰ ਪਿੰਡ ਵਾਲੀ ਪੈਲੀ ਰੱਖਣੀ ਆ ਨਾ ਤੇ ਗੱਲ ਹੀ ਮੈਨੂੰ ਦੇਣੀ ਆ ਤੇ ਲਿਖ ਲਿਖਾ ਕਰ ਲਈਏ। ਕਹਿੰਦਾ ਯਾਰ ਕੋਈ ਜ਼ਬਾਨ ਵੀ ਚੀਜ਼ ਹੁੰਦੀ ਆ। ਤੇ ਵੇਖ ਲਾ ਹੁਣ ਉੱਤੋਂ ਵੀ ਮੁੱਕਰ ਗਿਆ ਜੀ।
ਉਹ ਇਹਨਾਂ ਦੀ ਜ਼ਬਾਨ, ਇਹਨਾਂ ਦੀ ਜ਼ਬਾਨ ਤੇ ਹੈ ਹੀ ਨੀਗੀ। ਕੋਈ ਗੱਲ ਨੀ, ਲੱਲਣਗੇ ਨਾ ਤੇ ਲੱਲਣ। ਤੁਹਾਡੇ ਨਾਲ ਮੈਂ ਵੀ ਗੱਲ ਕਰਨੀ ਸੀ, ਦਲਜਿੰਦਰ ਦਾ ਤਾਂ ਹੀ ਫੋਨ ਆਇਆ ਸੀ ਜਦੋਂ ਤੁਸੀਂ ਗਏ ਜੇ ਨਾ।
ਦਲਜਿੰਦਰ ਦਾ ਅੱਜ ਆਇਆ ਸੀ?
ਆਹੋ, ਮੈਂ ਕੰਮ ਕੁਮ ਕਰਕੇ ਤੇ ਆਣ ਕੇ ਇੱਥੇ ਬੈਠੀ ਤਾਂ ਉਹਦਾ ਫੋਨ ਆ ਗਿਆ।
ਅੱਛਾ।
ਤੇ ਹਾਲ ਚਾਲ ਰਾਜੀ ਬਾਜੀ ਪੁੱਛ ਕੇ ਤੇ ਮੈਨੂੰ ਆਂਦੀ ਆ ਵੀ ਭਾਬੀ ਘਰ ਕੋਈ ਗੱਲ ਹੋਈ ਆ? ਮੈਂ ਕਿਹਾ ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਹੋਈ। ਇਹ ਨਾ ਮਨਜਿੰਦਰ ਦਾ ਫੋਨ ਆਇਆ ਸੀਗਾ ਵੀ ਭੈਣ ਆਵੀਂ ਕਿਸੇ ਦਿਨ ਤੇ ਆਣ ਕੇ ਮਿਲ ਗਿਲ ਜਾਈ, ਤੇਰੇ ਨਾਲ ਕੰਮ ਬੜਾ।
ਨਹੀਂ, ਇਹਨੇ ਤਾਂ ਕਦੇ ਉਹਨੂੰ ਫੋਨ ਹੀ ਨਹੀਂ ਕੀਤਾ, ਨਾ ਉੱਥੇ ਜਾਂਦੇ ਨਾ ਆਉਂਦੇ, ਤੇ ਫੋਨ ਕਿੱਦਾਂ ਕਰਤਾ ਇਹਨੇ?
ਹਾਏ ਰੱਬਾ, ਤੁਹਾਨੂੰ ਅਜੇ ਵੀ ਸਮਝ ਨਹੀਂ ਆਉਣ ਡਈ। ਫੋਨ ਓਦਾਂ ਨਹੀਂ ਨਾ ਕੀਤਾ, ਫੋਨ ਹੁਣ ਕਰਨਾ ਸੀ ਨਾ, ਪੈਸੇ ਆਉਣੇ ਸੀ ਤਾਂ ਕਰਕੇ ਫੋਨ ਕਰਨਾ ਸੀਗਾ।
ਵੇਖ ਲਾ ਕਿੱਧਰ ਦਾ ਦਿਮਾਗ ਕਿੱਧਰ ਨੂੰ ਘੁਮਾਤਾ ਈ ਇਹਨਾਂ ਨੇ।
ਮੈਨੂੰ ਨਹੀਂ ਸਮਝ ਆਈ ਵੀ ਕਿਉਂ ਉਹਨੂੰ ਫੋਨ ਕੀਤਾ ਵਾ। ਤੇ
ਇਹ ਤਾਂ ਕਹਿੰਦੀ ਮੈਂ ਉਹਨਾਂ ਨੂੰ ਮਿਲਣਾ ਨਹੀਂ ਭੈਣ ਨੂੰ, ਤੇ ਹੁਣ ਕਿੱਦਾਂ ਚੱਲ ਗਈ ਉਹਦੇ ਵੱਲ?
ਹੁਣ ਮਿਲਣਾ ਵਾ ਨਾ, ਹੁਣ ਨੋਟ ਆਉਣੇ ਆ ਨੋਟ, ਤਾਂ ਕਰਕੇ ਮਿਲਣਾ ਵਾ। ਓਦਾਂ ਨਹੀਂ ਭੈਣ ਚੇਤੇ ਆਉਂਦੀ, ਓਦਾਂ ਆਪਣੇ ਭੈਣ ਭਰਾ ਲੱਭਦੇ ਸੀ, ਹੁਣ ਉਹਦੇ ਭੈਣ ਭਰਾ ਲੱਭਣ ਡੈ ਪਿਆ ਕਿ ਨਹੀਂ? ਉਹਨੇ ਫੋਨ ਕਰਾਇਆ ਹੋਣਾ ਵਾ ਵੀ ਫੋਨ ਕਰ ਹੁਣ। ਇਹ ਕਹਿਣ ਡਿਆ ਸੀ ਕਿੰਨਾ ਚਿਰ ਹੋਇਆ ਤੂੰ ਆਈ ਨਹੀਂ, ਉਧਰੋਂ ਹੋ ਕੇ ਚਲ ਜਾਂਦੀ ਆ। ਤੇ ਮੈਂ ਕਿਹਾ ਤੂੰ ਇੰਨੀ ਗੱਲ ਦੱਸ ਨੀ ਓ ਵੀ ਮੈਂ ਆਈ ਹਾਂ, ਤੇ ਤੇਰੀ ਰੰਨ ਨੇ ਤਾਂ ਬੂਹਾ ਨਾ ਖੋਲਿਆ ਉਦੋਂ।
ਉਹਨੂੰ ਨਹੀਂ ਨਾ ਇਸ ਗੱਲ ਦਾ ਪਤਾ ਵੀ ਇਹ।
ਆ ਪਤਾ ਵਾ ਸਾਰਾ, ਤੁਸੀਂ ਜਾਣ ਦੋ ਗੱਲ।
ਪਤਾ ਕਿਉਂ ਨਹੀਂਗਾ? ਆ ਬਿਜਲੀ ਗੱਲ ਦਾ ਤਾਂ ਹੁਣ ਮੈਨੂੰ ਪਤਾ ਲੱਗਾ ਵੀ ਐ ਕਰਕੇ ਫੋਨ ਉਹਨੂੰ ਡਿਆ ਸੀ ਕਰਨ ਵੀ ਦਵਾ ਦਵਾ ਆਣ ਕੇ ਤੇ ਕਢਾ ਕੇ ਤੇ ਦੇ ਜਾ ਮੈਨੂੰ। ਮੈਂ ਤੈਨੂੰ ਕਹਿਣਾ ਵੀ ਤੂੰ ਕਿਸੇ ਨੂੰ ਵੀ ਨਾ ਦੇ, ਰਹਿਣ ਦੇ ਜੇ ਆਪਣੇ ਨਾਂ ਹੀ। ਜਿੰਨੀ ਕੁ ਤੇਰੀ ਪਹਿਲਾਂ ਪੁੱਛ ਪ੍ਰਤੀਤ ਹੁੰਦੀ ਸੀ ਨਾ, ਓਨੀ ਕੀ ਹੁਣ ਹੋਣੀ ਆ। ਰਹਿਣ ਦੇ, ਜਿਹੜੇ ਕ ਝਟਕਾ ਦੇ, ਭਾਵੇਂ ਦੇ ਦੇਣੇ ਹੀ ਆ ਤੂੰ, ਸਾਨੂੰ ਤੇ ਤੇਰੇ ਤੇ ਯਕੀਨ ਵਾ ਵੀ ਸਾਨੂੰ ਹੀ ਦੇਣੇ, ਤੂੰ ਕਿਹਨੂੰ ਦੇਣੇ ਆ?
ਉਹ ਮੈਂ ਤਾਂ ਰਮਨ ਇਹ ਗੱਲ ਕਹਿਣਾ ਵਾ, ਨਾ ਹੀ ਹਿੱਸਾ ਕਿਸੇ ਦਾ ਰੱਖਦੇ ਆ, ਨਾ ਲੈਂਦੇ ਤੇ ਨਾ ਦਿੰਦੇ ਆ, ਸਿੱਧੀ ਗੱਲ ਆ। ਤੇ ਜੇ ਉਹ ਤੇ ਉਹਦੀ ਭਲਮਾਨਸੀ ਆ, ਜੇ ਕਹੂਗਾ ਵੀ ਉਹ ਤੇਰੇ ਹਿੱਸੇ ਆਈ ਸੀ ਤੇ ਤੂੰ ਰੱਖ ਲਾ, ਨਾ ਹੋਊਗਾ ਤਾਂ ਫਿਰ ਆਪਣੇ ਕਢਾ ਲੂਗਾ, ਫਿਰ ਮੈਂ ਹੁਣ ਕੀ ਕਰ ਸਕਦਾ?
ਉਹਨੇ ਕਢਾਉਣੇ ਆ, ਅਸੀਂ ਕੁਝ ਕਰ ਨਹੀਂ ਸਕਦੇ ਕਿਉਂਕਿ ਉਹਦੇ ਨਾਂ ਤੇ ਪੈਸੇ ਆ ਗਏ ਆ।
ਓਏ ਆਹੋ, ਇਹ ਤੇ ਗੱਲ ਹੈਗੀ ਆ ਤੇਰੀ ਸਹੀ ਆ।
ਤੇ ਆ ਉਹਦੇ ਸੱਪ ਘੱਟ ਲੇਟਣ ਡਏ ਹੁਣੇ ਵੀ ਮੋਟਰਸਾਈਕਲ ਲੈਣ ਦਾ ਵਾ, ਆ ਕਰਨੇ ਕੱਪੜੇ ਲੈਂਦੇ ਆ, ਇਹਨੂੰ ਵੀ ਮੈਂ ਬਥੇਰਾ ਵੱਢਣੀ ਵੀ ਕੱਪੜੇ ਪਾ ਕੇ ਬਾਹਰ ਨਾ ਜਾਇਆ ਕਰ, ਲੋਕਾਂ ਦੀਆਂ ਨਜ਼ਰਾਂ ਬੜੀਆਂ ਭੈੜੀਆਂ ਈ ਓ।
ਯਾਰ ਅਸੀਂ ਤੇ ਜਿਉਂ ਅੱਡ ਹੋਏ ਆ, ਜਦੋਂ ਦਾ ਇਹਨਾਂ ਨੇ ਘਰੋਂ ਕੱਢਿਆ ਸੀ ਤੇ ਲੀੜਾ ਕੱਪੜਾ ਹੁਣ ਕਿਤੇ ਲਿਆਂਦਾ ਵਾ, ਸਵਾਦ ਦਾ ਤਾਂ ਕਦੀ ਪਾਇਆ ਹੀ ਨਹੀਂ, ਨਾ ਖਾਧਾ ਸਵਾਦ ਦਾ।
ਆ ਮੁੰਡਾ ਹੀ ਨਿੱਕਾ ਜਿਹਾ ਭਤੀਆ ਤੁਹਾਡਾ, ਉਹਦੀ ਐਡੀ ਲੰਮੀ ਜ਼ਬਾਨ ਵਾ।
ਕੀ ਕਹਿੰਦਾ ਸੀ?
ਕੱਲ ਮੈਨੂੰ ਆਂਦੇ ਮੋਟਰਸਾਈਕਲ ਤੇ ਲੈ ਜਾ, ਘਰ ਵੀ ਬਣਾ ਲਓ। ਮੈਂ ਕਿਹਾ ਕੋਈ ਨੀ ਪੁੱਤ, ਘਰ ਵੀ ਬਣ ਜਾਣਾ ਵਾ, ਤੁਹਾਡੀਆਂ ਅੱਖਾਂ ਸਾਹਮਣੇ ਮੈਂ ਕਿਹਾ ਸਾਰੇ ਕੰਮ ਹੋਣੇ ਆ।
ਉਹ ਮਾਂ ਮਾਂ ਪਿਓ ਘਰ ਗੱਲਾਂ ਕਰਦੇ ਹੋਣੇ ਆ ਨਾ।
ਤੁਹਾਡਾ ਕੀ ਇਰਾਦਾ ਵਾ? ਇਹੋ ਹੀ ਕਰਤੂਤ ਗੱਲਾਂ ਕਰਨ ਦੀ ਰਹਿ ਗਈ ਆ, ਤੇ ਹੁਣ ਦਾਅ ਲਾਉਣ ਨੂੰ ਫਿਰਨ ਡਏ ਹੋਣੇ ਆ। ਚੱਲ ਕੋਈ ਗੱਲ ਨੀ, ਆਪਾਂ ਨੂੰ ਇਹ ਚ ਕੋਈ ਇਤਰਾਜ਼ ਨਹੀਂਗਾ। ਜੇ ਨਫਾ ਹੋਊ ਤਾਂ ਸਾਰਿਆਂ ਨੂੰ, ਨੁਕਸਾਨ ਹੋਊ ਤਾਂ ਸਾਰਿਆਂ ਨੂੰ ਹੋਊਗਾ। ਜੇ ਉੱਥੋਂ ਪੈਸੇ ਲਊਗਾ ਤਾਂ ਸਾਨੂੰ ਇੱਥੋਂ ਪੈਲੀ ਵੀ ਦਊਗਾ ਨਾ, ਫੇਰ ਹੀ ਪੈਲੀ।
ਆਹੋ, ਪੈਲੀ ਫਿਰ ਪਿੰਡੋਂ ਦਊਗਾ, ਇਹ ਤੇ ਹੋਊਗਾ ਹੀ।
ਆਹੋ, ਫੇਰ ਕੋਈ ਪੈਲੀ ਲੈ ਲਾਂਗੇ, ਉਹ ਸਾਡੇ ਵਾਸਤੇ ਚੰਗਾ ਵਾ ਸਗੋਂ, ਸਾਰੇ ਜਾਣੇ ਬਰਾਬਰ। ਉਦਾਂ ਉਹ ਸਾਰੀ ਜਿਹੜੀ ਸਾਡੇ ਪੇਟੇ ਪੈ ਜਾਣੀ ਸੀ ਤਾਂ ਸਾਡੇ ਪੁੱਤ ਕੋ ਕੀ ਬਚਣਾ ਸੀ?
ਉਹ ਚੱਲ ਉਹ ਤੇ ਬਾਅਦ ਦੀਆਂ ਗੱਲਾਂ ਵਾ, ਬਚਣਾ ਬਚਾਉਣਾ ਕੀ ਆ।
ਤੁਸੀਂ ਟੈਨਸ਼ਨ ਨਾ ਲਓ, ਜੋ ਵੀ ਮਹਾਰਾਜ ਕਰਦਾ ਨਾ ਚੰਗਾ ਹੀ ਕਰਦਾ ਵਾ। ਸਾਰੀ ਉਮਰ ਨਾ ਇਹਨਾਂ ਚਲਾਕੀਆਂ ਹੀ ਮਾਰਦੇ ਮਰ ਜਾਣਾ ਵਾ।
ਰਮਨ, ਇਹਨਾਂ ਨੂੰ ਤਾਂ ਖਰੇ ਗੁੜਤੀ ਇਸੇ ਕੰਮ ਦੀ ਦਿੱਤੀ ਆ।
ਚੱਲ ਕੋਈ ਗੱਲ ਨੀ, ਅਸੀਂ ਨਾ ਧੰਨ ਗੁਰੂ ਰਾਮਦਾਸ ਤੇ ਡੋਰੀਆਂ ਸੁੱਟੀਆਂ ਵਾ, ਜੋ ਵੀ ਕਰੂਗਾ ਨਾ ਚੰਗਾ ਹੀ ਕਰੂਗਾ। ਐਵੇਂ ਨਾ ਮਨ ਜਾ ਤੁਸੀਂ ਹੌਲਾ ਨਾ ਕਰੋ, ਅਸੀਂ ਬੜੇ ਵਧੀਆ ਵਾ ਆਪਣੇ ਘਰ ਰਹਿਣ ਸਹਿਣ ਡਏ। ਉੱਠੋ ਤਾਂ ਤੇ ਤੁਹਾਨੂੰ ਮੈਂ ਚਾਹ ਪਾਣੀ ਬਣਾ ਕੇ ਦੇਵਾਂ।
ਰਮਨ, ਉਹ ਨਹੀਂ ਗੱਲ, ਗੱਲ ਜ਼ਬਾਨ ਦੀ ਵੀ ਹੁੰਦੀ ਆ, ਬੰਦਾ ਜਿਹੜੀ ਜ਼ਬਾਨ ਕੀਤੀ ਉੱਤੇ ਤੇ ਮਾੜਾ ਮੋਟਾ ਉਤਰਦਾ ਵਾ।
ਅੱਜ ਕੱਲ ਜ਼ਮਾਨਾ ਕਿਹੜੀਆਂ ਲੱਭਣ ਡਏ ਜੇ, ਅੱਜ ਕੱਲ ਕੋਈ ਜ਼ਬਾਨ ਨੀ ਗੀ ਹੈਗੀ, ਇਧਰੋਂ ਹਾਂ ਕਰਕੇ ਤੇ ਇਧਰੋਂ ਨਾ ਕਰ ਜਾਂਦੇ ਆ। ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਸਾਰੇ, ਤੁਸੀਂ ਆਪਣੇ ਵਰਗੇ ਹੀ ਸਮਝੇ ਵੀ ਜੇ ਸਾਡੇ ਦਿਲ ਵਿੱਚ ਕੁਛ ਨਹੀਂ ਹੈਗਾ ਤਾਂ ਅਗਲਾ ਵੀ ਬੰਦਾ ਇਦਾਂ ਦਾ ਹੀ ਹੋਊਗਾ।
ਉਹ ਮੈਂ ਤੇ ਸੋਚਿਆ, ਮੈਂ ਕਿਹਾ ਜਿੱਦਾਂ ਦੇ ਅਸੀਂ ਇਦਾਂ ਦੀ ਦੁਨੀਆ, ਪਰ ਦੁਨੀਆ ਤੇ ਦੂਈ ਮੂੰਹ ਆ।
ਜਾਣਦੇ ਤੁਸੀਂ ਦੁਨੀਆ ਦੀ ਗੱਲ ਆਖੀ ਆ, ਘਰ ਵਿੱਚ ਸਾਰੇ ਕੰਮ ਹੋਣ ਡਏ ਆ, ਬਾਰ-ਬਾਰ ਲੋਕਾਂ ਦੇ ਕੰਮ ਸੁਣੀਦੇ ਸੀ ਵੀ ਲੋਕ ਏਦਾਂ ਕਰਦੇ ਆ। ਉੱਠੋ ਤਾਂ ਤੁਸੀਂ ਲਾਓ ਕੱਪੜੇ ਤੇ ਮੈਂ ਤੁਹਾਨੂੰ ਚਾਹ ਪਾਣੀ ਬਣਾ ਕੇ ਦਵਾਂ, ਐਵੇਂ ਨੀ ਸੋਚੀਦਾ ਹੁੰਦਾ।
ਚੱਲ ਏਦਾਂ ਕਰ ਲਾ, ਬਣਾ ਫਿਰ ਚਾਹ।
ਆਹੋ ਚਲੋ ਮੈਂ ਬਣਾਵਾਂ ਚਾਹ। ਹੁੰਦਾ ਤੇ ਇਹਨਾਂ ਨੂੰ ਵੀ ਆ ਕਿ ਜਾ ਦੋਵਾਂ ਭਰਾਵਾਂ ਨੇ ਵੰਡ ਕੀਤੀ ਸੀ ਵੀ ਉਹ ਬੰਬੀ ਮੈਂ ਰੱਖ ਲੂੰਗਾ ਤੇ ਆਹ ਬੰਬੀ ਤੂੰ ਰੱਖ ਲਾ। ਹੁਣ ਜ਼ਬਾਨ ਤੋਂ ਮੁੱਕਰ ਗਿਆ ਨਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਦੀ ਜ਼ਬਾਨ ਹੈ ਨੀ ਗੀ। ਇਹੋ ਹੀ ਕਹਿੰਦੇ ਸੀ ਮੇਰਾ ਭਰਾ ਏਦਾਂ ਦਾ ਨੀਗਾ, ਮੇਰਾ ਭਰਾ ਏਦਾਂ ਦਾ ਨੀਗਾ। ਚੱਲ ਕੋਈ ਗੱਲ ਨੀ, ਤੁਹਾਨੂੰ ਵੀ ਹੁਣ ਪਤਾ ਲੱਗ ਹੀ ਗਿਆ ਨਾ ਵੀ ਮੇਰਾ ਭਰਾ ਕਿੱਦਾਂ ਦਾ ਵਾ।